ਚਾਰ ਦਿਨ ਲਾ ਕੇ ਆਏ ਸੀ ਬਾਈ ਆਪਾਂ ਸ਼ੰਭੂ ਬਾਰਡਰ ਤੇ, ਤੇ ਅੱਜ ਆਏ ਸੀ ਆਪਾਂ ਖਨੌਰੀ ਬਾਰਡਰ ਤੇ। ਆ ਦੇਖੋ ਯਾਰ, ਟੂਟੀਆਂ ਪੱਟਤੀਆਂ ਜਮੀ। ਉਹ ਤੇਰੀ ਯਾਰ, ਆਹੀ ਤਾਂ ਜੱਟਾਂ ਦੇ ਜਹਾਜ਼ ਹੁੰਦੇ ਨੇ ਯਾਰ, ਮਨੇ ਤੋੜਤਾ ਯਾਰ। ਆਹ ਦੇਖ, ਡੀਜ਼ਲ ਪਾਈਪ ਹੀ ਪਾੜਤੇ। ਆਹ ਦੇਖੋ ਯਾਰ, ਆਹ ਦੇਖੋ ਯਾਰ, ਦੇਖੋ ਫਿਲਟਰਾਂ ਦੇ ਮਾਰ ਕੇ ਗਏ ਨੇ ਜਮਾ। ਹੋਰ ਪਿੱਛੇ ਵੀ ਕਰਕੇ ਨੇ। ਪਿੱਛੇ ਉਹ ਦੇਖ ਲਓ ਯਾਰ, ਉਰੋਂ ਘੱਟ ਤੋਂ ਘੱਟ ਬਾਰਡਰ ਪੌਣਾ ਕਿਲੋਮੀਟਰ ਵਾਂਗੂ ਆ। ਇਦੋਂ ਅੱਗੇ ਵੀ ਇੰਨੀਆਂ ਟਰਾਲੀਆਂ ਖੜੀਆਂ ਨੇ, ਉਰੇ ਤੱਕ ਆ ਕੇ ਦੇਖ ਲਾ ਟਰੈਕਟਰ ਟਰਾਲੀਆਂ ਦਾ ਆਹ ਨੁਕਸਾਨ ਕਰਕੇ ਗਏ ਨੇ। ਦੇਖ ਡੈਕ ਡੁੱਕ, ਹਾਂ ਦੇਖ ਇੱਧਰ ਆਹ ਡੀਜ਼ਲ ਡੀਜ਼ਲ ਹੋ ਗਿਆ ਸੀ ਉਰੇ ਤਾਂ, ਫਿਰ ਆਪਣੇ ਵਾਲਿਆਂ ਨੇ ਮਿੱਟੀ ਮੁੱਟੀ ਪਾਈ ਆ। ਆਹ ਦੇਖੋ, ਆਹ ਦੇਖੋ ਡੀਜ਼ਲ ਵਾਲੇ ਪਾਈਪ ਪਾੜੇ ਹੋਏ। ਤੇ ਅੱਗੇ ਦਿਖਾਉਣਾ ਤੁਹਾਨੂੰ, ਅੱਗੇ ਹੋਰ ਵੀ ਜ਼ਿਆਦਾ ਨੁਕਸਾਨ ਕੀਤਾ ਯਾਰ। ਪੌਦਿਆਂ ਦੀਆਂ ਵੀਡੀਓ ਭੇਜੀਆਂ ਸੀ ਯਾਰ, ਅੱਜ ਦੇਖ ਕੇ ਜਮੀ ਮਨ ਉਦਾਸ ਹੋ ਗਿਆ ਯਾਰ। ਹਨਾ ਯਾਰ, ਇੰਨਾ ਨੁਕਸਾਨ ਕਿੱਥੋਂ ਚੱਲ ਹੋ ਜੂ। ਪਹਿਲਾਂ ਹੀ ਨਹੀਂ ਫਸਲਾਂ ਦੇ ਬਾਈ ਮੁੱਲ ਮਿਲਦੇ ਪੂਰੇ, ਤੇ ਉੱਤੋਂ ਨੁਕਸਾਨ ਆਪਣੇ ਸੰਦਾਂ ਦਾ ਹੋ ਗਿਆ। ਉਹ ਤਾਂ ਦੇਖ ਲਓ ਯਾਰ, ਜਮੀ ਟਰੈਕਟਰ ਦੀ ਜਮੀ ਨਾਸ ਕਰਤਾ ਯਾਰ, ਜਮੀ ਧੱਕਾ ਹੋ ਗਿਆ। ਆਪ ਘਰੇ ਆ ਕੇ ਮਾਰਨ ਵਾਲੀ ਗੱਲ ਹੋ ਗਈ, ਜਿਵੇਂ ਬੰਦਾ ਕਹਿੰਦਾ ਹਨਾ ਯਾਰ। ਤੂੰ ਇਹ ਉਰੀ ਸੀ ਉਹਦੇ, ਇਹਨਾਂ ਨੇ ਸਾਰਾ ਕੁਝ ਲਾਈਵ ਦੇਖਿਆ ਉਹਦੇ ਨਾ ਤੁਹਾਨੇ ਯਾਰ। ਉਹਦੇ ਟਰਾਲੀਆਂ 'ਚ ਜਿਹੜੇ ਬਜ਼ੁਰਗ ਪਏ ਸੀ ਇਹ, ਉਹਨਾਂ ਨੂੰ ਬੋਰੀਆਂ 'ਚ ਪਾ ਕੇ ਕੁੱਟ ਕੇ ਐਵੇਂ ਬਾਲਾਂ ਤੋਂ ਫੜ ਕੇ ਯਾਰ, ਜਮਾਂ ਹੀ ਜਮਾਂ ਹੀ ਧੱਕਾ ਹੋ ਗਿਆ ਯਾਰ। ਅੱਛਾ, ਧਰਮ ਦੇ ਨਾਂ ਤੇ ਲੜਾਉਣ ਵਾਲਾ ਕੰਮ ਕਰਨ ਰਹੇ ਨੇ। ਆਹ ਦੇਖੋ, ਜਮਾਂ ਨਵਾਂ ਟਰੈਕਟਰ, ਪਰਲੇ ਟਾਇਰ ਦੋਵੇਂ ਪੈਂਚਰ ਕਰੇ ਆ, ਟੂਟੀਆਂ ਹੀ ਤੋੜਤੀਆਂ। ਦਿਖਾਉਣਾ ਤੁਹਾਨੂੰ ਮੈਂ। ਆਹ ਦੇਖ ਯਾਰ, ਯਾਰ ਦੇਖ ਵੀ ਨਹੀਂ ਹੁੰਦਾ। ਆਹ ਦੇਖੋ ਯਾਰ, ਬਿਲਕੁਲ ਹੀ ਨਵਾਂ ਟਰੈਕਟਰ ਆ। ਤੇ ਮਿਊਜ਼ਿਕ ਸਿਸਟਮ ਦੇਖੋ। ਆਹ ਦੇਖੋ ਯਾਰ, ਘੱਟ ਤੋਂ ਘੱਟ ਯਾਰ ਸੋਲਾਂ ਸਤਾਰਾਂ ਲੱਖ ਦਾ ਟਰੈਕਟਰ ਐ ਨਾਸ ਕਰਤਾ। ਅੱਗੇ ਹਾਂ
ਕਿੱਥੇ ਦਈ ਨੇ ਓਏ।
ਆ ਦੇਖੀ ਬਈ ਯਾਰ, ਜਮੀ ਅੱਜ ਮਨ ਉਦਾਸ ਹੋ ਗਿਆ ਉਰੇ ਆ ਕੇ।
ਆਹ ਦੇਖੋ ਬਈ, ਮੀਡੀਆ ਵਾਲੇ ਵੀ ਨਹੀਂ ਗਏ ਆ। ਆਹ ਦੇਖੋ ਬਈ, ਜਮਾ ਖਤਮ ਕਰਤਾ। ਆਹ ਦੇਖਿਓ, ਕੁਛ ਨਹੀਂ ਪਤਾ ਲੱਗਦਾ ਕਿੱਥੇ ਕਿਹੜੀ ਤਾਰਾਂ ਸੁੱਟੀਆਂ ਇਹਨਾਂ ਨੇ, ਰਾੜਾਂ ਮਾਰ ਮਾਰ ਕੇ ਐਸੀ ਤੈਸੀ ਕਰਤੀ। ਹੂੰ ਉਹ ਦੇਖ ਲਓ ਅੰਦਰ ਗਰਾਊਂਡ। ਡੀਜ਼ਲ ਵਾਲੀਆਂ ਪਾਈਪਾਂ ਮੋਸੀਆਂ ਨੇ ਪਹਿਲਾਂ, ਦੇਖੋ ਆਹ ਸਾਰੀਆਂ ਡੀਜ਼ਲ ਵਾਲੀਆਂ ਪਾਈਪਾਂ ਦੇਖਾ। ਤੇ ਮਿਊਜ਼ਿਕ ਸਿਸਟਮ ਸਾਰਾ ਕੁਛ, ਜਿੰਨਾ ਕੁਛ ਇਹਨਾਂ ਤੋਂ ਟੁੱਟਿਆ ਉਹਨਾਂ ਤੋੜਿਆ ਯਾਰ। ਉਧਰ ਦੇਖ ਲਓ, ਜਮਾਂ ਨਵੇਂ ਟਰੈਕਟਰ ਆ, ਐਚਰ ਐਚਰ ਟਰੈਕਟਰ ਤੇ ਕੱਲੀਆਂ, ਸਾਰੇ ਇਹੀ ਗੱਲ ਕਰ ਰਹੇ ਸੀ ਵੀ ਐਚਰ ਟਰੈਕਟਰ ਤੇ ਇੱਕ ਕੱਲੀਆਂ ਲਾਈਟਾਂ ਹੀ ਕੰਮ ਦੀਆਂ ਸੀ। ਆ ਦੇਖ ਲਓ ਬਸ, ਤੁਸੀਂ ਦੇਖ ਲਓ ਬਈ ਯਾਰ, ਕਿੰਨੇ ਇੰਨੇ ਬੰਦੇ ਗਰੀਬ ਹੋਣ ਤੇ ਸਾਲਾ ਐਚਰ ਟਰੈਕਟਰ ਹੋਣ ਹਨਾ, ਲੱਖ ਲੱਖ ਰੁਪਏ ਦੇ ਵੀ ਨਹੀਂ ਹੈਗੇ ਲੈ ਇਹ। ਇਹੀ ਬੰਦੇ ਕੋਲ ਟਰੈਕਟਰ ਹੋਵੇ, ਇਹੀ ਭੰਨਤਾ। ਆ ਦੇਖ, ਸਟੀਅਰਿੰਗ ਦੇਖ ਲਾ। ਤੇ ਇਧਰੋਂ ਗੱਡੀ ਖੜੀ ਸੀ ਅੱਗੇ, ਨਾਲੇ ਇੱਥੋਂ ਦੀ ਆਈ ਆ ਸਾਰੀ ਫੋਰਸ। ਆ ਗੱਡੀ ਭੰਨਤੀ, ਦੇਖ ਲਓ ਸ਼ੀਸ਼ੇ, ਆ ਦੇਖ ਲਓ ਸਟੀਅਰਿੰਗ ਵਗੈਰਾ ਤੋ ਰਾੜਾਂ ਨਾਲ ਯਾਰ। ਆਹ ਦੇਖ ਲਓ ਵੀ ਇਹ ਫਰੰਟ ਸ਼ੀਸ਼ਾ ਤਾਂ ਫੁੱਟਿਆ ਹੀ ਫੁੱਟਿਆ, ਅੰਦਰ ਦੀ ਜਾ ਕੇ ਆਹ ਰਾੜ ਵੀ ਮਾਰ ਕੇ ਜਾਣੀ ਕਿ ਸ਼ੀਸ਼ੇ ਭੰਨੇ ਅੰਦਰੋਂ। ਤੇ ਆ ਅੱਗੇ ਟਰੈਕਟਰ ਅੱਠ ਸੌ ਚੁਰੰਜਾ, ਬਿਲਕੁਲ ਨਵਾਂ ਟਰੈਕਟਰ, ਚਾਰੇ ਟਾਇਰ ਪਾੜ ਤੇ ਚਾਰੇ। ਇਹ ਤੇ ਜਮੀ ਹੱਦ ਤੁਸੀਂ ਦੇਖ ਲਓ ਯਾਰ, ਟੂਟੀ ਡੰਡੇ ਨਾਲ ਤਾਂ ਟੁੱਟਦੀ ਨਹੀਂ। ਮੈਂ ਤੁਹਾਨੂੰ ਟੱਕ ਦਿਖਾਉਣਾ, ਦੇਖੋ ਕਿਹੋ ਜਿਹੇ ਉਹਨਾਂ ਕੋਲੇ ਹੋਏ ਹੋਣੇ ਹਥਿਆਰ ਹੋਣੇ। ਇਹ ਕਿੰਨਾ ਤਿੱਖਾ ਹਥਿਆਰ ਆ ਜਿਹਦੇ ਨਾਲ ਲੋਹੇ ਦਾ ਰਿਮ ਰਿਮ ਕੱਟ ਹੋ ਗਿਆ। ਨਹੀਂ ਰਿਮ ਉਦਾਂ ਵੜਦਾ ਨਹੀਂ ਹੁੰਦਾ। ਦੇਖ ਲੈ ਕਿੰਨਾ ਤਿੱਖਾ ਚੀਜ਼ ਆ। ਟੂਟੀ ਤੋੜੀ, ਚਾਰੇ ਟਾਇਰ ਭੰਨ ਤੇ। ਲੈ ਸਟੀਅਰਿੰਗ ਦੇਖ ਲੈ, ਤੋੜ ਕੇ ਲੈ ਗਏ। ਮਿਊਜ਼ਿਕ ਸਿਸਟਮ ਜਮਾ ਵੀ ਨਹੀਂ ਛੱਡਿਆ ਕੁਛ ਵੀ, ਜਮਾ ਖਤਮ ਕਰਤਾ ਬਈ। ਆਹ ਦੇਖ ਲਓ, ਰਾੜ ਮਾਰੇ ਹੋਏ ਨੇ, ਚਿੱਬ ਪਾਏ ਪਏ ਆ ਸਾਰੀ ਸ਼ੋਅ ਚ ਰਾੜਾਂ ਨਾਲ। ਆਹ ਬੈਟਰੀ ਬੂਟਰੀਆਂ ਲੈ ਕੇ ਲਾ ਕੇ। ਆਹ ਦੇਖੋ, ਹਾਂ
ਪ੍ਰਸ਼ਾਦਾ ਪਾਣੀ ਤੇ ਸਬਜ਼ੀ ਦਾ ਲੰਗਰ ਹੈ ਜੀ, ਲੋੜ ਅਨੁਸਾਰ ਲਿਜਾ ਸਕਦੇ ਹੋ ਜੀ। ਪ੍ਰਸ਼ਾਦਾ ਪਾਣੀ ਸਬਜ਼ੀ ਦਾ ਲੰਗਰ ਹੈ ਜੀ।
ਆਹ ਦੇ ਅੰਦਰ ਸ਼ੋਅ ਚੱਕ ਕੇ ਅੰਦਰੋਂ ਵੀ ਜਿਹੜੇ ਨਾ ਡੀਜ਼ਲ ਵਾਲੇ ਪਾਈਪ ਤੋੜੇ ਆ। ਆ ਨਿਊਜ਼ਲਾਂ ਦੇ ਡੰਡੇ ਮਾਰੇ ਹੋਏ ਆ, ਰਾੜ ਮਾਰੇ ਹੋਏ ਆ, ਦੇਖੋ।
ਪ੍ਰਸ਼ਾਦਾ ਪਾਣੀ ਸਬਜ਼ੀ ਦਾ ਲੰਗਰ ਜੀ, ਲੋੜ ਅਨੁਸਾਰ ਪਵਾ ਸਕਦੇ ਹੋ ਜੀ।
ਤੇ ਆਹ ਦੇਖੋ ਡੀਜ਼ਲ ਪਾਈਪ ਟੈਂਕੀ ਚ, ਆਹ ਦੇਖ ਟੈਂਕੀ ਵਾਲੇ ਪਾਈਪ, ਡੀਜ਼ਲ ਵਾਲੇ ਪਾਈਪ ਸਾਰੇ ਭੰਨੇ ਆ ਯਾਰ।
ਪ੍ਰਸ਼ਾਦਾ ਪਾਣੀ ਸਬਜ਼ੀ ਦਾ ਲੰਗਰ ਹੈ ਜੀ।
ਜਾਣੀ ਕਿ ਅੱਗ ਲਾਉਣ ਦੀ ਕੋਸ਼ਿਸ਼ ਸੀ ਵੀ ਅੱਗ ਲਾਉਣੀ ਆ, ਪਰ ਉਹ ਬਾਬੇ ਦੀ ਕਿਰਪਾ ਨਾਲ ਬਚਤ ਰਹਿ ਗਈ।
ਬੈਕ ਕਰਨ ਆਈ ਸੀ ਗੱਡੀ, ਬੈਕ ਕਰ ਲਈ।
ਜੇ ਕਿਤੇ ਅੱਗ ਉੱਗ ਲੱਗ ਜਾਂਦੀ, ਪਤਾ ਨਹੀਂ ਕਿੰਨਾ ਨੁਕਸਾਨ ਹੋਣਾ ਸੀ। ਸਾਰੇ ਰੋਡ ਤੇ ਡੀਜ਼ਲ ਹੀ ਡੀਜ਼ਲ ਹੋ ਗਿਆ ਸੀ ਆ।
ਪ੍ਰਸ਼ਾਦਾ ਪਾਣੀ ਸਬਜ਼ੀ ਦਾ ਲੰਗਰ ਹੈ ਜੀ।
ਆਹ ਦੇਖੋ, ਖਤਮ ਕਰਤਾ। ਆਹ ਦੇਖੋ ਰੋਡ ਨਾਲ ਹਮ।
ਪਿੱਛੋਂ ਦੇਖ ਕੇ ਬਾਈ ਜੀ, ਚਲੋ ਚਲੋ ਪਿੱਛੇ ਦੇਖਿਓ ਬਾਈ, ਮਾੜਾ ਜਿਹਾ ਕਰਾਇਓ ਬੈਕ।
ਨਾਲੇ ਜਮਾ ਖਤਮ ਕਰਤਾ, ਜਮਾ ਖਤਮ ਆ ਟਰੈਕਟਰ। ਚਾਰੇ ਟਾਇਰ ਪਾੜਤੇ ਆ, ਦੇਖ ਲਓ, ਬੀੜੀ ਹੈ ਵੀ ਨਹੀਂ। ਬੀੜੀਆਂ ਤੋੜੇ ਦਿੱਤੀਆਂ। ਟਰਾਲੀ ਵੀ ਆ, ਇਹ ਟਰੈਕਟਰ ਦਾ ਨਹੀਂ ਕੱਲਾ, ਟਰਾਲੀ ਦਾ ਵੀ ਨੁਕਸਾਨ ਕੀਤਾ। ਹਾਂ ਦੇਖ ਲਾ, ਹਾਂ ਦੇਖੋ, ਹਮ।
ਆਹ ਦੇਖੋ, ਆਹ ਚੀਜ਼ਾਂ ਮਾਰੀਆਂ ਨੇ ਇਹਨਾਂ ਨੇ ਟਾਇਰਾਂ 'ਚ। ਆਹ ਤੁਸੀਂ ਦੇਖਦੇ ਹੋ, ਇੱਕ ਦੋ ਤਿੰਨ ਚਾਰ ਪੰਜ ਛੇ, ਆਹ ਸੂਏ ਸਾਏ ਜੇ ਮਾਰਿਆ ਇਹਨਾਂ ਨੇ ਛੇ ਸੱਤ ਸੱਤ ਥਾਂ ਤੇ ਦੇਖ ਲਓ, ਇਹਨਾਂ ਨੇ ਪਤਾ ਨਹੀਂ ਕਾਹਦੇ ਨਾਲ ਗੱਡੇ ਆ, ਟਾਇਰ ਪਾੜਤੇ ਦੇਖ ਲਓ। ਹੂੰ ਉਹ ਦਿਖਾਤਾ ਹਾਲੈਂਡ ਵੀ ਜਮਾ ਖਤਮ ਆ ਉਹ ਵੀ। ਤੇ ਇਧਰੋਂ ਮਹਿੰਦਰਾ। ਹੂੰ ਜਰਾ ਇੰਨਾ ਨੁਕਸਾਨ ਕਰਤਾ। ਹੁਣ ਦੇਖਿਓ, ਸ਼- ਰਾੜ ਮਾਰੇ ਹੋਏ ਨੇ, ਸ਼ੋਆਂ ਸਾਰੀਆਂ ਖਤਮ, ਲਾਈਟਾਂ ਸਾਰੀਆਂ ਖਤਮ, ਟਾਇਰ ਚਾਰੇ ਚਾਰੇ ਖਤਮ। ਆ ਦੇਖੋ ਹੱਥਾਂ ਨਾਲ ਜਿਹੜੀ ਬੈਰਿੰਗ ਵਗੈਰਾ ਵੀ ਸਟਾਰਟ ਨਾ ਹੋਵੇ, ਚੱਲਣ ਨਾ ਟਰੈਕਟਰ ਮੁੜ ਕੇ। ਆ ਦੇਖੋ ਹੱਥਾਂ ਨਾਲ ਬੈਰਿੰਗ ਖਿੱਚ ਕੇ ਗਏ ਨੇ। ਸਭ ਤੋਂ ਪਹਿਲਾਂ ਟੈਂਕੀਆਂ ਭੰਨੀਆਂ ਨੇ ਉਹਨਾਂ ਨੇ। ਆ ਦੇਖੋ ਡੀਜ਼ਲ ਪਾਇਪ, ਡੀਜ਼ਲ ਕੱਢਿਆ ਉਹਨਾਂ ਨੇ ਵੀ, ਅੱਗ ਲਾਉਣ ਦੀ ਕੋਸ਼ਿਸ਼ ਕਰ ਰਹੀ ਸੀ ਉਹਨਾਂ ਨੇ, ਪਰ ਬਾਬੇ ਦੀ ਕਿਰਪਾ ਨਾਲ ਬਚਤ ਰਹਿ ਗਈ ਬਈ, ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਅੱਗ ਲੱਗ ਕੇ। ਪਰ ਫੇਰ ਵੀ ਹਾਂ ਵੀਰ, ਨਹੀਂ ਟਰੈਕਟਰ ਮੱਚ ਜਾਣੇ ਸੀ, ਕੋ ਟਰਾਲੀਆਂ 'ਚ ਸਾਰਿਆਂ 'ਚ ਆਪਣੇ ਪਰਾਲੀ ਵਗੈਰਾ ਹੈਗੀ ਆ। ਫੇਰ ਵੀ ਯਾਰ ਖਤਮ ਵਾਂਗੂ ਟਰੈਕਟਰ ਕਰਤੇ। ਛੋਹਾਂ ਭੰਨਤੀਆਂ ਉਹਨਾਂ ਨੇ, ਰਾੜ ਸੀ ਉਹਨਾਂ ਕੋਲ। ਤੁਸੀਂ ਦੇਖ ਲਓ ਵੀ ਆਹ ਡੰਡਿਆਂ ਵਾਲਾ ਕੰਮ ਨਹੀਂ ਹੈਗਾ ਵੀ ਡੰਡਿਆਂ ਨਾਲ ਹੋ ਗਿਆ ਉਹ ਆਹ ਚੀਜ਼ਾਂ। ਉਹਨਾਂ ਕੋਲ ਹਥਿਆਰ ਦੂਜੇ ਸੀ ਵਧੀਆ। ਆਹ ਦੇਖੋ ਫਿਲਟਰ ਵਗੈਰਾ ਭੰਨੇ ਨੇ। ਟਰੈਕਟਰ ਅੱਗੇ ਦਿਖਾਉਣਾ ਹੁੰਦਾ ਤੇ ਖੰਡ ਡੁੱਲੀ ਹੋਈ ਆ, ਖੰਡ ਵੀ ਪਾਈ ਹੋਈ ਆ। ਆਹ ਟੈਂਕੀਆਂ ਪੈਂਚਰ ਦੇਖੋ ਯਾਰ, ਜਿਹੜੇ ਆ ਬੰਦੇ ਸੇਵਾ ਕਰਦੇ ਨੇ ਇਹਨਾਂ ਨੂੰ ਅੱਤਵਾਦੀ ਦੱਸਦੇ ਨੇ। ਦੇਖੋ, ਜਿਹੜੇ ਰੋਡ ਤੇ ਵੀ ਨਹੀਂ ਗੰਦ ਪੈਣ ਦਿੰਦੇ, ਉਹ ਕਿਸੇ ਦਾ ਮਾੜਾ ਕੀ ਸੋਚ ਲੈਣਗੇ। ਹੁਣ ਦੇਖੋ ਟਰਾਲੀਆਂ ਦੇ ਟਾਇਰ, ਇਹ ਤੁਹਾਨੂੰ ਮੈਂ ਇਹ ਚ ਵੀ ਦਿਖਾਵਾਂ ਸੂਏ ਗੱਡੇ ਹੋਏ। ਇਹ ਆ ਦੇਖੋ, ਆ ਦੇਖੋ, ਤੁਸੀਂ ਧਿਆਨ ਨਾਲ ਦੇਖੋ, ਆ ਦੇਖੋ, ਆ ਦੇਖੋ ਸੂਏ ਜਿਹੜੇ ਉਹ ਮਾਰ ਕੇ ਗਏ ਨੇ। ਟਰੈਕਟਰ ਦੇ ਟਾਇਰ ਪਾੜੇ ਨੇ। ਆਹ ਦੇਖੋ ਬੀੜੀਆਂ ਦੇ ਤਾਂ ਜਿਹੜੇ ਮਾਰ ਕੇ ਗਏ ਨੇ, ਮਾਰ ਕੇ ਗਏ ਨੇ ਹਥਿਆਰ ਆ ਦੇਖਾ। ਤੇ ਉਹ ਤੋਂ ਬਾਅਦ ਇਹ ਚ ਸੂਏ ਗੱਡ ਕੇ ਗਏ ਨੇ। ਆ ਦੇਖੋ, ਆ ਦੇਖੋ, ਆ ਦੇਖੋ, ਆ ਦੇ ਤਿੰਨ, ਇੱਕ ਆ ਦੇਖੋ ਚਾਰ ਤੇ
ਨੂਨ ਪਾਤਾ ਟੈਂਕੀ 'ਚ, ਖੰਡ ਪਾਤੀ।
ਆਹ ਦੇਖੋ ਤੁਸੀਂ ਦੇਖ ਸਕਦੇ ਹੋ ਬਈ ਉੱਤੇ ਹੀ ਪਿਆ ਨੂਣ ਹਜੇ ਵੀ। ਆ ਦੇਖੋ ਨਮਕ ਆ ਜਿਹੜਾ ਟਰਾਲੀਆਂ ਚੋਂ ਚੱਕ ਕੇ ਪੈਕਟ, ਆ ਦੇਖੋ ਆ ਪਿਆ ਨਮਕ ਡੋਲਿਆ ਹੋਇਆ।
ਨਿਉਜਲਾਂ ਤੱਕ ਵੱਢੀ
ਤੇ ਸਾਰਾ ਜਾਣੀ ਕਿ ਤਾਰਾਂ ਤੂਰਾਂ ਵੀ ਮੁੜ ਕੇ ਸਟਾਰਟ ਨਾ ਹੋਵੇ ਟਰੈਕਟਰ, ਖਤਮ ਕਰਿਆ। ਦੇਖੋ ਨੂਣੇ ਨੂਣ ਪਿਆ ਬਈ, ਆਹ ਦੇਖ ਲਓ, ਆਹ ਪਿਆ ਨਮਕ, ਨਮਕ ਚੱਕ ਕੇ ਖੰਡ ਪਾਈ ਹੈ ਵਿੱਚ। ਆਹ ਸਟੀਅਰਿੰਗ ਵਗੈਰਾ ਜਾਣੀ ਕਿ ਚੱਲਣ ਜੋਗਰੇ ਰਿਹਾ ਟਰੈਕਟਰ ਛੱਡੇ ਨਹੀਂ ਹੈਗੇ। ਠੀਕ ਆ, ਆਹ ਦੇਖ ਲਓ ਬਈ, ਆਹ ਦੇਖ ਲਓ ਯਾਰ, ਦੇਖ ਲਓ ਉਹਨਾਂ ਕੋਲ ਹਥਿਆਰ ਕੀ ਹੋਣਗੇ ਜਿਹੜੀ ਚੀਜ਼ ਨਾਲ ਉਹ ਸਪੈਸ਼ਲ ਮਾਤ ਕੇ ਆਏ ਨੇ ਵੀ ਆਪਾਂ ਟਰੈਕਟਰ ਖਤਮ ਕਰਕੇ ਆਣੇ ਨੇ। ਪਲਾਸ ਤੋਂ, ਪਲਾਸ ਨਾਲ ਵੱਢੇ ਹੋਏ ਨੇ ਇਹ, ਜਾਂ ਕਟਰ ਜਾਂ ਪਲਾਸ ਨਾਲ। ਆਹ ਦੇਖੋ ਪੂਰੀ ਤਿੱਖੀ ਚੀਜ਼ ਨਾਲ। ਇੱਕ ਐ ਹੁੰਦਾ ਵੀ ਤੋੜੀਆਂ ਨਹੀਂ ਹੋਈਆਂ, ਵੱਢੀਆਂ ਹੋਈਆਂ ਨੇ ਇਹ ਨਿਊਜ਼ਲਾਂ।
ਛੋਆਂ ਚੱਕ ਕੇ ਡੰਡੇ ਮਾਰ ਕੇ ਗਏ ਨੇ ਵਿੱਚ ਵੀ। ਆਹ ਦੇਖੋ ਡੀਜ਼ਲ ਪਾਈਪਾਂ ਦੇ ਪਾਈਪ, ਡੀਜ਼ਲ ਵਾਲੇ ਜਾਂ ਤਾਂ ਪਾਈਪਾਂ ਉਹਨਾਂ ਨੇ ਸਭ ਤੋਂ ਪਹਿਲਾਂ ਮੇਨ ਚੀਜ਼ਾਂ ਡੀਜ਼ਲ ਵਾਲੀਆਂ ਪਾਈਪਾਂ ਵੱਢੀਆਂ ਨੇ, ਫੇਰ ਪਾੜੇ ਨੇ ਟਾਇਰ। ਟਾਇਰ ਦੇਖ ਲਓ, ਸੂਏ ਮਾਰੇ ਹੋਏ, ਲਾਈਟਾਂ ਲੂਟਾਂ ਦੇਖੋ, ਕੁਛ ਨਹੀਂ ਯਾਰ। ਤੁਸੀਂ ਦੇਖ ਲਓ ਯਾਰ, ਸੱਤ ਸੌ ਚੁਤਾਲੀ ਟਰੈਕਟਰ ਕਿੰਨੇ ਕੁ ਰੁਪਈਆਂ ਦਾ ਟਰੈਕਟਰ ਉਹ ਬੰਦੇ ਕੋਲ ਇਹ, ਤੇ ਇਹ ਵੀ ਖਤਮ ਕਰਤਾ। ਬੈਟਰੀਆਂ ਲੈ ਕੇ ਲਾ ਕੇ ਤਾਰਾਂ ਪੱਟ ਕੇ, ਡੈਕ ਜਿਹੜੇ ਲੱਗੇ ਹੋਏ ਸੀ, ਆ ਦੇਖ ਲਓ ਪੈਂਤੀ ਪੈਂਤੀ ਸੌ ਦੇ ਡੈਕ ਲੱਗੇ ਹੋਏ ਸੀ ਇਹਦੇ। ਕੋਈ ਵੀ ਪੁਰਾਣਾ ਹੋਊਗਾ ਵਿਚਾਰੇ ਦਾ, ਇਹ ਵੀ ਅੱਠ ਇੰਚ ਆ। ਦੇਖ ਲਓ ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨਾ ਕੁ ਬੰਦਾ ਉਹ ਹੋਊਗਾ ਨਾ। ਲੈ ਖਤਮ ਆ ਜਾਵਾਂ ਟਰੈਕਟਰ ਬਈ ਯਾਰ। ਸਾਲਾ ਉਰੇ ਆ ਕੇ ਅੱਜ ਮਨ ਉਦਾਸ ਹੋ ਗਿਆ। ਇੰਨੇ ਦਿਨ ਅਸੀਂ ਸ਼ੰਭੂ ਬਾਰਡਰ ਤੇ ਰਹੇ, ਅੱਜ ਆਏ ਆ। ਆਹ ਦੇਖ ਲਓ ਖਤਮ। ਪਰ ਰਾੜ ਪਾਪਾ ਜੀ ਚੱਕੇ ਹੋਏ ਆ, ਇਹ ਡੰਡਿਆਂ ਵਾਲਾ ਕੰਮ ਹੀ ਨਹੀਂ ਹੈਗਾ, ਡੰਡਿਆਂ ਨਾਲ ਨਹੀਂ ਐਵੇਂ ਉਹ ਹੁੰਦੇ ਟੱਕ ਪੈਂਦੇ ਇੰਨੇ। ਆਹ ਦੇਖ ਲਓ ਬਈ, ਛੋ ਚੱਕ ਕੇ ਨਾ ਅੰਦਰ ਮਾਰ ਕੇ ਗਿਆ। ਦੇਖੋ ਦੇਖੋ ਚੈੱਕ ਕਰ ਲਓ, ਰਾੜ ਰਾੜ ਡੰਡਿਆਂ ਨਾਲ ਇਹ ਮੁੱਸਦੀ ਨਹੀਂ ਹੈਗਾ ਬਈ, ਇਹ ਡੰਡਿਆਂ ਨਾਲ ਮੂਸਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਰਾੜਾਂ ਨਾਲ ਇਹ ਕਰਿਆ ਹੋਇਆ ਕੰਮ ਇਹਨਾਂ ਨੇ। ਹੂੰ ਕੀ ਹਾਲ ਆ ਵੀਰ?
ਵਧੀਆ ਜੀ।
ਤੇ ਆਹ ਦੇਖ ਲਓ ਬਈ ਯਾਰ, ਜਮਾ ਨਵਾਂ ਟਰੈਕਟਰ ਇੱਧਰ। ਮੋਣੀ ਮਨ ਭਰੀ ਜਾਂਦਾ ਯਾਰ ਐਵੇਂ ਦੀਆਂ ਚੀਜ਼ਾਂ ਦੇਖ ਕੇ। ਦੇਖ ਲੈ ਯਾਰ, ਨਹੀਂ ਨਹੀਂ ਕਰਦੇ ਬਈ, ਘੱਟ ਤੋਂ ਘੱਟ ਬਿਆਲੀ ਹਜ਼ਾਰ ਦਾ ਤਾਂ ਮਿਊਜ਼ਿਕ ਸਿਸਟਮ ਬਣਤਾ। ਜਾਲੀਆਂ ਲਾ ਕੇ ਅੰਦਰੋਂ ਬੂਫਰ ਵੀ ਪਾੜੇ ਹੋਏ ਆ। ਰਾੜਾਂ ਵਾਲਾ ਕੰਮ ਆ ਯਾਰ, ਡੰਡਿਆਂ ਡੁੰਡਿਆਂ ਵਾਲਾ ਕੋਈ ਕੰਮ ਨਹੀਂ, ਰਾੜਾਂ ਨਾਲ ਕੰਮ ਕਰਿਆ ਹੋਇਆ ਸਾਰਾ। ਆ ਦੇਖ ਅੰਦਰ ਛਾਤ ਛਾਤਰੀ ਛੋਤਰੀ ਤੇ ਆ ਦੇਖੋ, ਤੇ ਸਾਰੀਆਂ A to Z deeper ਲਾਈਟਾਂ ਦੇਖ ਲਓ। ਇਹ ਟਰੈਕਟਰ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਬਈ। ਆ ਦੇਖੋ, ਬਿਲਕੁਲ ਹੀ ਨਵਾਂ ਟਰੈਕਟਰ ਆ ਬਈ। ਆ ਸੋਟੀਆਂ ਸੂਟੀਆਂ ਵਾਲਾ ਕੰਮ ਨਹੀਂ ਹੈ ਬਈ, ਰਾੜਾਂ ਨਾਲ ਭੰਨਿਆ ਹੋਇਆ ਇਹ। ਛੋ ਭੰਨੀ ਤੇ ਫਿਰ ਆ ਦੇਖ ਡੀਜ਼ਲ ਵਾਲੇ ਪਾਈਪ ਤੋੜੇ ਨਹੀਂ ਹੋਏ, ਜਾਣੀ ਕਿ ਪੱਕਾ ਪ੍ਰਬੰਧ ਕਰਕੇ ਆਏ ਨੇ ਉਹ, ਵੱਡੇ ਨੇ ਇਹ। ਆ ਦੇਖੋ ਕਿਸੇ ਚੀਜ਼ ਨਾਲ ਕੱਟੇ ਹੋਏ ਨੇ ਪਾਈਪ। ਆਹ ਦੇਖੋ, ਆਹ ਦੇਖੋ ਸਭ ਤੋਂ ਪਹਿਲਾਂ ਉਹਨਾਂ ਨੇ ਡੀਜ਼ਲ ਵਾਲੇ ਪਾਈਪ ਵੱਢੇ ਨੇ ਸਾਰੇ। ਆਹ ਦੇਖੋ, ਆਹ ਦੇਖੋ, ਹੂੰ ਦੇਖੋ ਡੀਜ਼ਲ ਵਾਲੇ ਫਿਲਟਰ ਫੁਲਟਰ ਕੱਢੇ ਪਏ, ਚਾਰੇ ਟਾਇਰ ਪਾੜ ਕੇ ਟਰੈਕਟਰ ਥੱਲੇ ਲਾਇਆ ਪਿਆ ਜਮਾਂ। ਆਹ ਦੇਖੋ ਨਾਲੇ ਥੋੜੀ ਬੀੜੀ ਤੇ ਨਾਲੇ ਇਹਨਾਂ ਦੇ ਸੂਏ ਗੱਡੇ ਵੀ ਦਿਖਾਵਾਂ ਤੁਹਾਨੂੰ। ਆਹ ਦੇਖੋ ਬੀੜੀ ਤੋੜੀ, ਉਹ ਤੋਂ ਬਾਅਦ ਆਹ ਦੇਖ ਲਓ ਸੂਏ ਵਾਲੇ ਨਿਸ਼ਾਨ ਇੱਕ, ਹੋਰ ਦੇਖੋ, ਸਾਲੇ ਐਂ ਲੱਗਦਾ ਜਿਵੇਂ ਡੰਡਿਆਂ ਡੁੰਡਿਆਂ 'ਚ ਗੱਡੇ ਹੋਏ ਹੋਣਾ ਨਾ, ਲੰਬੇ ਹੋਣ, ਪਤਾ ਨਹੀਂ ਲੱਗਦਾ। ਦੇਖ ਲੈ ਸੂਆ ਗੜਿਆ ਹੋਇਆ ਇਹ। ਹਾਂ, ਸੂਏ ਨਾਲੇ ਨਾਲੇ ਨਾ ਇਹ ਡੰਡੇ ਡੰਡੇ ਨਾਲੇ ਵੀਰ ਡੰਡਿਆਂ ਨਾਲ ਨਹੀਂ ਤੋੜੀਆਂ ਹੋਈਆਂ ਇਹ, ਇਹ ਲੋਹੇ ਦੇ ਰਾੜ ਮਾਰੇ ਹੋਏ ਨੇ ਰਿਮ।
ਇਹ ਚੋਂ ਕੀ ਕੱਢੋਗੇ? ਰਾੜ ਮਾਰੀ ਹੋਈ ਹੈ।
ਹਾਂ, ਆਹ ਰਿਮ ਦੇ ਲਾਈਨੇ ਨੇ ਜਿਹੜੇ ਚਟਾਕ ਪੈ ਗਏ, ਡੰਡਿਆਂ ਡੰਡਿਆਂ ਨਾਲ ਨਹੀਂ ਪੈਂਦੇ, ਨਾਲੇ ਗੱਡੇ ਨੇ ਸੂਏ 'ਚ।
ਰਾੜ ਮਾਰੀ ਲੋਹੇ ਦੀ।
ਜਦ ਜਮਾ ਨਵਾਂ ਟਰੈਕਟਰ ਮਨ ਉਦਾਸ ਹੋ ਗਿਆ ਯਾਰ। ਬਿਆਲੀ ਹਜ਼ਾਰ ਦਾ ਮਿਊਜ਼ਿਕ ਸਿਸਟਮ ਬਣਤਾ ਬਾਈ, ਘੱਟ ਤੋਂ ਘੱਟ ਬੱਤੀ ਹਜ਼ਾਰ ਦਾ ਤਾਂ ਹੋਏਗਾ ਹੀ ਹੋਏਗਾ।
ਜਾਂ ਫਿਰ ਛੋਟ ਦੇ ਦੋ। ਹੱਥਾਂ ਨਾਲ ਸਿੱਧੀ ਆ ਜਾਓਗੇ ਜੱਫਿਆਂ ਨੇ। ਛੋਟ ਦੇ ਦੇਣ ਫਿਰ ਵੀ ਦੇਖ ਲੈ।
ਖਤਮ ਕਰਤਾ ਯਾਰ ਨਵਾਂ ਟਰੈਕਟਰ।
ਉਹ ਗੱਡੀ ਜੇ ਵੀ ਟਾਈਮ ਜੋ ਕਰਤੀ ਹੈ ਜਮੀ ਖਾਲੀ।
ਜਮਾ ਅੱਗੇ ਖੜੀ, ਚਾਰੇ ਟਾਇਰ ਪਾੜਤੇ, ਸਾਰੀ ਏ ਟੂ ਜ਼ੈਡ ਭੰਨਤੀ ਗੱਡੀ। ਓਏ ਹੋਏ ਯਾਰ, ਸਾਲਾ ਆਹ ਦੇਖ ਲਓ ਯਾਰ, ਇਹ ਡੰਡਿਆਂ ਵਾਲਾ ਕੰਮ ਥੋੜੀ ਆ। ਆਹ ਹੁਣ ਆਹ ਗੱਡੀ ਡੰਡਿਆਂ ਨਾਲ ਥੋੜੀ ਭੰਨੀ ਹੋਈ ਆ, ਰਾੜ ਵੱਜੇ ਹੋਏ ਆ ਇਹ। ਦੇਖੋ ਤੁਸੀਂ ਦੇਖ ਲਓ, ਡੰਡਿਆਂ ਵਾਲਾ ਤਾਂ ਕੰਮ ਹੀ ਨਹੀਂ। ਆਹ ਦੇਖ ਲਾ, ਇਹ ਗੱਡੀ ਬਿਲਕੁਲ ਹੀ ਕਬਾੜ ਕਰਤੀ, ਚਾਰੇ ਟਾਇਰ ਪਾੜਤੇ, ਆਲੇ ਦੁਆਲੇ ਜਮਾਂ ਹੀ ਖਤਮ ਕਰਤੀ।
ਮਿਲ ਗਿਆ ਕਿਹੜੀ ਚ?
ਕਿਆ ਹੋ ਗਿਆ?
ਬਾਈ ਕਹਿ ਰਿਹਾ, ਕਹਿੰਦਾ ਦੋ ਲੱਖਾਂ ਮਿਲ ਨੇ, ਕਹਿੰਦਾ ਕਣਕ ਜੋ ਕੱਲ।
ਬਾਈ ਜਿੰਨਿਆਂ ਨੂੰ ਹੁਣ ਲੈ ਕੇ ਗਏ ਨੇ ਉਹ ਕਿਹੜਾ ਹਜੇ ਪਤਾ ਹੈਗਾ। ਜਿਨ੍ਹਾਂ ਨੂੰ ਹੁਣ ਖਿੱਚ ਕੇ ਲੈ ਕੇ ਗਏ ਨੇ ਉਹ ਅਨ ਉਹ ਹੋ ਗਿਆ ਨਾ, ਪੰਜ ਜਣਿਆਂ ਦਾ ਸਾਹਮਣੇ ਹੀ ਲੈ ਕੇ ਖਿੱਚ ਖਿੱਚ ਕੇ ਲੈ ਕੇ ਗਏ ਨੇ ਨਾ ਯਾਰ। ਜਮੀ ਧੱਕਾ ਕੀਤਾ ਯਾਰ ਜਮੀ, ਉਹ ਘਰੇ ਆ ਕੇ ਮਾਰਨ ਵਾਲੀ ਗੱਲ ਹੋ ਗਈ। ਜਦੋਂ ਕਿ ਤੁਸੀਂ ਦੇਖ ਲਓ ਯਾਰ, ਇੰਨੀ ਦੂਰ ਬੈਠੇ ਆ, ਉਹਨਾਂ ਨੂੰ ਕੋਈ ਲੈਣਾ ਨਹੀਂ ਦੇਣਾ ਨਹੀਂ, ਉਰਾਂ ਆ ਕੇ ਪੰਜਾਬ ਦੀ ਹੱਦ 'ਚ ਆ ਕੇ ਮਾਰ ਕੇ ਗਏ। ਉਹ ਵੀ ਫਿਰ ਇੱਕ ਤਰ੍ਹਾਂ ਇਹ ਯਾਰ ਸਾਡੇ ਘਰਾਂ ਜਿਹੜੀਆਂ ਇਹ ਟਰਾਲੀਆਂ ਨੇ ਬਾਈ, ਇਹ ਸਾਡੇ ਘਰਾਂ ਘਰੇ ਆ ਕੇ ਮਾਰ ਕੇ ਗਏ ਨੇ, ਠੀਕ ਆ। ਤੇ ਉਧਰ ਇੰਨੀ ਦੂਰ ਆ, ਤੇ ਫਿਰ ਬੰਦਾ ਉਧਰ ਦੇਖ ਲਓ, ਆਪਣੀ ਜਿਹੜੀ ਪਾਣੀ ਵਾਲੀ ਟੈਂਕੀ ਸੀ ਉਹ ਵੀ ਨਾ ਉਹਨਾਂ ਨੇ, ਆ ਦੇਖੋ ਪਾਣੀ ਵਾਲੀ ਟੈਂਕੀ, ਉਹ ਵੀ ਇਹਨਾਂ ਨੇ ਧੱਕਾ ਦੇ ਕੇ ਉਧਰ ਪਲਟਾਈ ਹੈਗੀ। ਤੇ ਬਾਕੀ ਯਾਰ ਘਰੇ ਆ ਕੇ ਮਾਰਨ ਵਾਲੀ ਗੱਲ ਹੋ ਗਈ। ਆਹ ਦੇਖੋ, ਇੱਕ ਆਹ ਖੜੀ ਆ ਗੱਡੀ ਇੱਧਰ ਭੰਨੀ। ਆਹ ਦੇਖੋ ਯਾਰ, ਅੰਡਰਗਰਾਉਂਡ ਸਾਰੇ ਸ਼ੀਸ਼ੇ ਭੰਨ ਕੇ ਸਟੀਅਰਿੰਗ ਵਗੈਰਾ ਸਾਰਾ ਕੁਝ ਤੋੜਤਾ। ਹੂੰ।
ਆਹ ਦੇਖ ਲਓ ਯਾਰ, ਇਹਦੇ ਅੰਡਰਗਰਾਉਂਡ ਨਾ ਇਹਦੇ ਵਿੱਚ ਦੀ ਸਰੀਏ ਟਪਾ ਕੇ ਰੈਡੀਏਟਰ ਵੀ ਭੰਨੇ ਨੇ। ਆਹ ਤੁਸੀਂ ਦੇਖ ਸਕਦੇ ਹੋ ਅੰਦਰ ਰਾਡ ਮਾਰ ਕੇ ਨਾ ਇਹਦੇ ਰੈਡੀਏਟਰ ਉਹ ਦੇਖ ਲਓ ਖਤਮ ਕਰਤਾ। ਸੋਟੀਆਂ ਮਾਰ ਮਾਰ ਕੇ ਵਿੱਚ ਦੀ ਇਹਦੇ ਰਾਡ ਪਾ ਪਾ ਕੇ ਰੈਡੀਏਟਰ ਵੀ ਭੰਨੇ ਨੇ। ਅੰਡਰਗਰਾਉਂਡ ਜਿਹੜੀਆਂ ਚੀਜ਼ਾਂ ਨਾਲ ਗੱਡੀ ਜਾਣੀ ਕਿ ਵੀ ਚੱਲੇ ਨਾ, ਟਰੈਕਟਰ ਚੱਲਣ ਨਾ, ਉਹ ਚੀਜ਼ਾਂ ਭੰਨੀਆਂ ਨੇ ਇਹਨਾਂ ਨੇ ਪਹਿਲਾਂ। ਯਾਰ ਅੱਜ ਤਾਂ ਇਹ ਦੇਖ ਕੇ ਤਾਂ ਸਾਲਾ ਮਨ ਹੀ ਉਦਾਸ ਹੋ ਗਿਆ ਜਮੀ, ਖਤਮ ਹੀ ਕਰਤਾ ਸਾਰਾ ਕੁਝ। ਅੰਡਰਗਰਾਉਂਡ ਆ ਦੇਖ ਲਓ ਯਾਰ ਤੁਸੀਂ, ਸਟੀਅਰਿੰਗ ਤੱਕ ਹਨਾ ਸਾਰਾ ਕੁਝ ਚੱਕਤਾ ਅੰਦਰੋਂ, ਖਤਮ ਕੰਮ।
ਦੋ ਬਾਗ ਨੇ ਖਾਏ ਆਉਂਦੇ, ਦੋ ਆਏ ਨੇ, ਦੋ ਬਾਗ ਨੇ ਖਾਏ ਆਉਂਦੇ।
ਉਧਰ ਆਪਣੀ ਆ ਉਹ ਟੈਂਕੀ, ਉਹ ਪਾਣੀ ਵਾਲੀ ਟੈਂਕੀ ਜਿਹੜੀ ਉਹਨਾਂ ਨੇ ਆਪ ਪਲਟਾਈ ਆ ਸਾਈਡ ਤੇ, ਉੱਥੇ ਸਾਈਡ ਤੇ ਲਾਈ ਹੋਈ ਸੀ ਪਾਣੀ ਦੀ, ਉਹਦੇ ਵਿੱਚ ਉਹਨਾਂ ਨੇ ਧੱਕਾ ਦੇ ਕੇ ਜਿਹੜੀ ਪਲਟਾਈ ਆ। ਤੇ ਬਾਕੀ ਉਹ ਤੁਸੀਂ ਪਰਲੀ ਸਾਈਡ ਦੇਖ ਸਕਦੇ ਹੋ ਯਾਰ, ਬਿਨ ਵਰਦੀ ਤੋਂ ਬੰਦੇ ਫਿਰਦੇ ਆ। ਆਹ ਤੁਸੀਂ ਦੇਖ ਲਓ ਵੀਡੀਓ, ਆਹ ਦੇਖ ਲਓ, ਉਹਨਾਂ ਦੇ ਕੋਈ ਵਰਦੀ ਨਹੀਂ ਹੈਗੀ, ਬਿਨ ਵਰਦੀ ਤੋਂ ਨੇ ਸਾਰੇ। ਜੀਨ ਦੀਆਂ ਪੈਂਟਾਂ ਨੇ, ਚਿੱਟੀਆਂ ਸ਼ਰਟਾਂ ਨੇ, ਉਹ ਦੇਖ ਲਓ, ਉਹਨਾਂ ਦੇ ਕੋਈ ਵਰਦੀ ਤੇ ਤੈਨਾਤ ਉਹ ਬੰਦਾ ਨਹੀਂ ਹੈਗਾ ਕੋਈ ਵੀ ਉਹਨਾਂ ਦਾ। ਜਿੰਨੇ ਵੀ ਆ ਰਹੇ ਆ ਉਹ ਦੇਖ ਲਓ ਸਾਰੇ ਉਹ ਆਏ ਕੋਠੇ 'ਚ ਆ ਗਏ। ਤੇ ਉਹ ਦੇਖ ਲਓ ਜਿੰਨੇ ਡਿਊਟੀ ਤੇ ਉਹ ਸਾਰੇ ਇੱਧਰ ਵਰਦੀ ਤੇ ਆ, ਉਹ ਬਿਨ ਵਰਦੀ ਵਾਲੇ ਬੰਦੇ ਉਹਨਾਂ ਕੋਲ ਆਏ ਤਾਂ ਆਏ ਕਿਵੇਂ? ਨੁਕਸਾਨ ਹੋਣ ਤੋਂ ਬਾਅਦ ਦੀਆਂ ਵੀਡੀਓ ਨੇ ਇਹ, ਫੇਰ ਵੀ ਉਹਨਾਂ ਕੋਲ ਉਹ ਦੇਖ ਲਓ, ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਘੱਟ ਤੋਂ ਘੱਟ ਅੱਠ ਦਸ ਬੰਦੇ ਬਿਨ ਵਰਦੀ ਤੋਂ ਉਹਨਾਂ ਦੇ ਕੋਠੇ 'ਚ ਆ ਗਏ ਹੁਣ, ਤੇ ਉਹਨਾਂ ਕੋਲ ਚਿੱਟਾਂ ਨੇ ਸਾਰਿਆਂ ਕੋਲ। ਯਾਰ ਇੰਨਾ ਧੱਕਾ ਨਾ ਕਰੋ, ਸਾਡੇ ਘਰੇ ਆ ਕੇ ਨੁਕਸਾਨ ਕਰਕੇ ਨੇ ਸਾਡੀਆਂ ਟਰਾਲੀਆਂ, ਸਾਡੇ ਘਰ ਨੇ ਇਹ ਹੁਣ। ਬਈ ਯਾਰ ਵੀਡੀਓ ਨੂੰ ਸ਼ੇਅਰ ਕਰਿਓ ਯਾਰ, ਸਭ ਨੂੰ ਪਤਾ ਲੱਗੇ ਵੀ ਹੁਣ ਨੁਕਸ ਕੀ ਚ ਆ। ਵੀਡੀਓ ਸ਼ੇਅਰ ਕਰ ਦਿਓ ਬਾਈ, ਪੇਜ ਨੂੰ ਫੋਲੋ ਕਰ ਲਓ, ਚੈਨਲ YouTube ਨੂੰ ਸਬਸਕ੍ਰਾਈਬ ਕਰ ਲਓ। ਸੱਚੀਆਂ ਤੇ ਸੱਚੀ ਜਾਣਕਾਰੀ ਆਪਣੇ ਚੈਨਲ Facebook page ਤੇ ਤੁਹਾਨੂੰ ਮਿਲਦੀ ਰਹੂਗੀ। ਸ਼ੇਅਰ ਜ਼ਰੂਰ ਕਰਿਓ ਬਾਈ ਵੀਡੀਓ।